ਸੋ ਨੈਕਸਟ ਅਸੀਂ ਗੱਲ ਕਰਾਂਗੇ OTT platform ਤੇ ਕਿਹੜੀ ਫਿਲਮ ਆਈ ਹੈ। ਦੱਸ ਦਿੰਦੇ ਤੁਹਾਨੂੰ ਕਿ HarishVerma ਨੇ ਇੰਡਸਟਰੀ ਨੂੰ ਬੜੀਆਂ ਫਿਲਮਾਂ ਦਿੱਤੀਆਂ ਨੇ, ਬਹੁਤ ਕੰਮ ਕੀਤਾ ਇੰਡਸਟਰੀ ਦੇ ਵਿੱਚ ਤੇ ਉਹਨਾਂ ਦੀ ਕੋਈ ਨਾ ਕੋਈ ਫਿਲਮ ਜਿਹੜੀ ਕਿਸੇ ਨਾ ਕਿਸੇ OTT platform ਤੇ ਹਰ ਦਿਨ ਆ ਹੀ ਜਾਂਦੀ ਹੈ, ਕਿਉਂਕਿ ਹਰੀਸ਼ ਦੀ ਅਦਾਕਾਰੀ ਨੂੰ ਲੋਕ ਪਸੰਦ ਕਰਦੇ ਨੇ। ਤੇ ਨਾਲ ਤੁਹਾਨੂੰ ਦੱਸ ਦਿੰਦੇ ਕਿ Laiye Je Yaarian ਇਹ ਫਿਲਮ ਜਿਹੜੀ ਹੈ OTT platform ਤੇ ਆ ਚੁੱਕੀ ਹੈ, ਜਿਸ ਦੇ ਵਿੱਚ ਰੂਪੀ ਗਿੱਲ ਤੇ ਨਾਲ ਦੀ ਨਾਲ ਰੁਬੀਨਾ ਬਾਜਵਾ ਇਹਨਾਂ ਨੇ ਕੰਮ ਕੀਤਾ। ਫਿਲਮ ਹੈਗੀ ਹੈ ਜੀ ਡਰਾਮਾ, ਫੈਮਿਲੀ ਡਰਾਮਾ, ਰੋਮਾਂਸ ਤੇ ਨਾਲ ਦੀ ਨਾਲ ਕਾਮੇਡੀ। ਸੋ ਇਹ ਫਿਲਮ ਦੇ ਵਿੱਚ ਤਿੰਨ ਜਿਹੜੇ ਟਰਾਇੰਗਲ ਜਿਹੜਾ ਚੱਲ ਰਿਹਾ ਹੈ, ਕਿਤੇ ਨਾ ਕਿਤੇ ਟਵਿਸਟਿੰਗ ਹੈ, ਇਹਨਾਂ ਦੀ ਸਟੋਰੀ ਤੁਹਾਨੂੰ ਐਂਟਰਟੇਨ ਕਰੇਗੀ, ਕਿਉਂਕਿ ਰੂਪੀ ਗਿੱਲ ਦੀ ਅਦਾਕਾਰੀ ਜਿਹੜੀ ਟਿਪੀਕਲ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਆਪਣੇ ਨਾਲ ਕਨੈਕਟ ਕਰ ਪਾਓਗੇ, ਕਿਉਂਕਿ ਦੇਸੀ ਅੰਦਾਜ਼ ਦੇ ਵਿੱਚ ਰੂਪੀ ਨੂੰ ਹਮੇਸ਼ਾ ਅਸੀਂ ਔਨ ਸਕਰੀਨ ਦੇਖਿਆ। ਆਫ ਸਕਰੀਨ ਵੀ ਰੂਪੀ ਨਾਲ ਗੱਲ ਕਰੀਏ ਤਾਂ ਸੇਮ ਉੱਦਾਂ ਦੀ ਹੀ ਰੂਪੀ ਦੀ ਵਾਈਬ ਹੈ ਜਿੱਦਾਂ ਦੀ ਔਨ ਸਕਰੀਨ ਹੈ। ਸੋ ਰੂਪੀ ਗਿੱਲ ਨੇ ਫਿਲਮ ਰਜਨੀ ਦੇ ਨਾਲ ਵੀ ਬੜਾ ਚੰਗਾ ਨਾਮਣਾ ਖੱਟਿਆ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਰੁਬੀਨਾ ਦੀ, ਤਾਂ ਰੁਬੀਨਾ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਉਨੀ ਜ਼ਿਆਦਾ ਸਪੋਰਟ ਨਹੀਂ ਮਿਲੀ, ਓਨਾ ਜ਼ਿਆਦਾ ਫੇਵਰ ਨਹੀਂ ਕੀਤਾ ਗਿਆ ਜਿੰਨਾ ਨੀਰੂ ਬਾਜਵਾ ਨੂੰ ਕੀਤਾ ਜਾਂਦਾ। ਸੋ ਨੀਰੂ ਬਾਜਵਾ ਤੇ ਰੁਬੀਨਾ ਬਾਜਵਾ ਦੋਨੋਂ ਵੀ ਆਈਆਂ ਸੀਗੀਆਂ ਇੱਕ ਵਾਰ ਸਕਰੀਨ ਤੇ, ਜਿਸ ਤੋਂ ਬਾਅਦ ਵੀ ਨੀਰੂ ਬਾਜਵਾ ਨੂੰ ਹੀ ਪਸੰਦ ਕੀਤਾ ਗਿਆ ਤੇ ਰੁਬੀਨਾ ਬਾਜਵਾ ਜੋ ਨੇ ਉਹਨਾਂ ਨੂੰ ਅਦਾਕਾਰੀ ਦੇ ਵਿੱਚ ਵੀ ਜ਼ਿਆਦਾ ਸਕਸੈਸ ਨਹੀਂ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਇੰਡਸਟਰੀ ਕਹਿ ਸਕਦੇ ਕਿ ਛੱਡੀ ਤਾਂ ਨਹੀਂ ਪਰ ਕਨੈਕਟਡ ਨੇ, ਲੇਕਿਨ ਹੁਣ ਨਜ਼ਰ ਨਹੀਂ ਆਉਂਦੇ ਕਿਸੇ ਵੀ ਪ੍ਰੋਜੈਕਟ ਦੇ ਵਿੱਚ। ਸੋ ਇਹ ਫਿਲਮ ਜਿਹੜੀ ਹੈ Laiye Je Yaarian, ਯਾਨੀ ਕਿ ਯਾਰੀਆਂ ਤੇ ਡਿਪੈਂਡ ਹੋਊਗੀ ਤੁਹਾਡੀ ਦੋਸਤੀ ਕਿੰਨੀ ਕੁ ਮਾਇਨੇ ਰੱਖਦੀ ਹੈ, ਕਿੰਨੀ ਕੁ ਯਾਰੀ ਦੋਸਤੀ ਜਿਹੜੀ ਔਖੇ ਵੇਲੇ ਕੰਮ ਆਉਂਦੀ ਹੈ, ਕਿਹੜੇ ਯਾਰ ਦੋਸਤ ਤੁਹਾਡੇ ਨਾਲ ਖੜ੍ਹਦੇ ਨੇ, ਕਿਹੜੇ ਭੱਜਦੇ ਨੇ, ਕਿਹੜੇ ਮੁੱਕਰਦੇ ਨੇ। ਇਹ ਕੁਛ ਇੱਦਾਂ ਦਾ ਟਵਿਸਟ ਜਿਹੜਾ ਤੁਹਾਨੂੰ ਦੋਸਤੀ ਦਾ ਨਜ਼ਰ ਆਏਗਾ। ਪਰਿਵਾਰਿਕ ਡਰਾਮਾ ਹੈ, ਥੋੜ੍ਹਾ ਬਹੁਤ ਰੋਮਾਂਸ, ਲਵ ਟਰਾਇੰਗਲ, ਸਾਰਾ ਕੁਝ ਤੁਹਾਨੂੰ ਇਸ ਫਿਲਮ ਦੇ ਵਿੱਚੋਂ ਦੇਖਣ ਨੂੰ ਮਿਲੇਗਾ। ਇਹ ਫਿਲਮ ਵੀ ਥੋੜ੍ਹਾ ਸਮਾਂ ਪਹਿਲਾਂ ਹੀ ਸਿਨੇਮਾ ਘਰਾਂ ਦੇ ਵਿੱਚ ਆਈ ਸੀ, ਹਾਲਾਂਕਿ ਹੋ ਗਿਆ ਇਸ ਨੂੰ 2-3 ਸਾਲ, ਲੇਕਿਨ ਇਹ ਫਿਲਮ ਜਿਹੜੀ ਹੈ ਤੁਸੀਂ ਇਸ ਨੂੰ OTT platform 'ਤੇ ਦੇਖ ਸਕਦੇ ਹੋ, ਕਿਉਂਕਿ ਹਰ ਦਿਨ ਕਿਸੇ ਨਾ ਕਿਸੇ ਕਲਾਕਾਰ ਦੀ ਫਿਲਮ ਜਿਹੜੀ ਕਿਸੇ ਨਾ ਕਿਸੇ OTT platform 'ਤੇ ਤੁਸੀਂ ਜ਼ਰੂਰ ਦੇਖਦੇ ਹੋ। ਸੋ ਉਹਨਾਂ ਦੇ ਵਿੱਚੋਂ ਇੱਕ Laiye Je Yaarian film ਜਿਹੜੀ ਹੈ OTT platform 'ਤੇ ਆ ਚੁੱਕੀ ਹੈ, ਸੋ ਇਸ ਨੂੰ ਤੁਸੀਂ ਫ੍ਰੀ ਆਫ ਕਾਸਟ ਦੇਖ ਸਕਦੇ ਹੋ। ਸੋ ਨੈਕਸਟ ਅਸੀਂ ਗੱਲ ਕਰਾਂਗੇ OTT platform ਤੇ ਕਿਹੜੀ ਫਿਲਮ ਆਈ ਹੈ। ਦੱਸ ਦਿੰਦੇ ਤੁਹਾਨੂੰ ਕਿ HarishVerma ਨੇ ਇੰਡਸਟਰੀ ਨੂੰ ਬੜੀਆਂ ਫਿਲਮਾਂ ਦਿੱਤੀਆਂ ਨੇ, ਬਹੁਤ ਕੰਮ ਕੀਤਾ ਇੰਡਸਟਰੀ ਦੇ ਵਿੱਚ ਤੇ ਉਹਨਾਂ ਦੀ ਕੋਈ ਨਾ ਕੋਈ ਫਿਲਮ ਜਿਹੜੀ ਕਿਸੇ ਨਾ ਕਿਸੇ OTT platform ਤੇ ਹਰ ਦਿਨ ਆ ਹੀ ਜਾਂਦੀ ਹੈ, ਕਿਉਂਕਿ ਹਰੀਸ਼ ਦੀ ਅਦਾਕਾਰੀ ਨੂੰ ਲੋਕ ਪਸੰਦ ਕਰਦੇ ਨੇ। ਤੇ ਨਾਲ ਤੁਹਾਨੂੰ ਦੱਸ ਦਿੰਦੇ ਕਿ Laiye Je Yaarian ਇਹ ਫਿਲਮ ਜਿਹੜੀ ਹੈ OTT platform ਤੇ ਆ ਚੁੱਕੀ ਹੈ, ਜਿਸ ਦੇ ਵਿੱਚ ਰੂਪੀ ਗਿੱਲ ਤੇ ਨਾਲ ਦੀ ਨਾਲ ਰੁਬੀਨਾ ਬਾਜਵਾ ਇਹਨਾਂ ਨੇ ਕੰਮ ਕੀਤਾ। ਫਿਲਮ ਹੈਗੀ ਹੈ ਜੀ ਡਰਾਮਾ, ਫੈਮਿਲੀ ਡਰਾਮਾ, ਰੋਮਾਂਸ ਤੇ ਨਾਲ ਦੀ ਨਾਲ ਕਾਮੇਡੀ। ਸੋ ਇਹ ਫਿਲਮ ਦੇ ਵਿੱਚ ਤਿੰਨ ਜਿਹੜੇ ਟਰਾਇੰਗਲ ਜਿਹੜਾ ਚੱਲ ਰਿਹਾ ਹੈ, ਕਿਤੇ ਨਾ ਕਿਤੇ ਟਵਿਸਟਿੰਗ ਹੈ, ਇਹਨਾਂ ਦੀ ਸਟੋਰੀ ਤੁਹਾਨੂੰ ਐਂਟਰਟੇਨ ਕਰੇਗੀ, ਕਿਉਂਕਿ ਰੂਪੀ ਗਿੱਲ ਦੀ ਅਦਾਕਾਰੀ ਜਿਹੜੀ ਟਿਪੀਕਲ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਆਪਣੇ ਨਾਲ ਕਨੈਕਟ ਕਰ ਪਾਓਗੇ, ਕਿਉਂਕਿ ਦੇਸੀ ਅੰਦਾਜ਼ ਦੇ ਵਿੱਚ ਰੂਪੀ ਨੂੰ ਹਮੇਸ਼ਾ ਅਸੀਂ ਔਨ ਸਕਰੀਨ ਦੇਖਿਆ। ਆਫ ਸਕਰੀਨ ਵੀ ਰੂਪੀ ਨਾਲ ਗੱਲ ਕਰੀਏ ਤਾਂ ਸੇਮ ਉੱਦਾਂ ਦੀ ਹੀ ਰੂਪੀ ਦੀ ਵਾਈਬ ਹੈ ਜਿੱਦਾਂ ਦੀ ਔਨ ਸਕਰੀਨ ਹੈ। ਸੋ ਰੂਪੀ ਗਿੱਲ ਨੇ ਫਿਲਮ ਰਜਨੀ ਦੇ ਨਾਲ ਵੀ ਬੜਾ ਚੰਗਾ ਨਾਮਣਾ ਖੱਟਿਆ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਰੁਬੀਨਾ ਦੀ, ਤਾਂ ਰੁਬੀਨਾ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਉਨੀ ਜ਼ਿਆਦਾ ਸਪੋਰਟ ਨਹੀਂ ਮਿਲੀ, ਓਨਾ ਜ਼ਿਆਦਾ ਫੇਵਰ ਨਹੀਂ ਕੀਤਾ ਗਿਆ ਜਿੰਨਾ ਨੀਰੂ ਬਾਜਵਾ ਨੂੰ ਕੀਤਾ ਜਾਂਦਾ।
ਸੋ ਨੀਰੂ ਬਾਜਵਾ ਤੇ ਰੁਬੀਨਾ ਬਾਜਵਾ ਦੋਨੋਂ ਵੀ ਆਈਆਂ ਸੀਗੀਆਂ ਇੱਕ ਵਾਰ ਸਕਰੀਨ ਤੇ, ਜਿਸ ਤੋਂ ਬਾਅਦ ਵੀ ਨੀਰੂ ਬਾਜਵਾ ਨੂੰ ਹੀ ਪਸੰਦ ਕੀਤਾ ਗਿਆ ਤੇ ਰੁਬੀਨਾ ਬਾਜਵਾ ਜੋ ਨੇ ਉਹਨਾਂ ਨੂੰ ਅਦਾਕਾਰੀ ਦੇ ਵਿੱਚ ਵੀ ਜ਼ਿਆਦਾ ਸਕਸੈਸ ਨਹੀਂ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਇੰਡਸਟਰੀ ਕਹਿ ਸਕਦੇ ਕਿ ਛੱਡੀ ਤਾਂ ਨਹੀਂ, ਪਰ ਕਨੈਕਟਡ ਨੇ, ਲੇਕਿਨ ਹੁਣ ਨਜ਼ਰ ਨਹੀਂ ਆਉਂਦੇ ਕਿਸੇ ਵੀ ਪ੍ਰੋਜੈਕਟ ਦੇ ਵਿੱਚ। ਸੋ ਇਹ ਫਿਲਮ ਜਿਹੜੀ ਹੈ Laiye Je Yaarian, ਯਾਨੀ ਕਿ ਯਾਰੀਆਂ ਤੇ ਡਿਪੈਂਡ ਹੋਊਗੀ ਤੁਹਾਡੀ ਦੋਸਤੀ ਕਿੰਨੀ ਕੁ ਮਾਇਨੇ ਰੱਖਦੀ ਹੈ, ਕਿੰਨੀ ਕੁ ਯਾਰੀ ਦੋਸਤੀ ਜਿਹੜੀ ਔਖੇ ਵੇਲੇ ਕੰਮ ਆਉਂਦੀ ਹੈ, ਕਿਹੜੇ ਯਾਰ ਦੋਸਤ ਤੁਹਾਡੇ ਨਾਲ ਖੜ੍ਹਦੇ ਨੇ, ਕਿਹੜੇ ਭੱਜਦੇ ਨੇ, ਕਿਹੜੇ ਮੁੱਕਰਦੇ ਨੇ। ਇਹ ਕੁਛ ਇੱਦਾਂ ਦਾ ਟਵਿਸਟ ਜਿਹੜਾ ਤੁਹਾਨੂੰ ਦੋਸਤੀ ਦਾ ਨਜ਼ਰ ਆਏਗਾ। ਪਰਿਵਾਰਿਕ ਡਰਾਮਾ ਹੈ, ਥੋੜ੍ਹਾ ਬਹੁਤ ਰੋਮਾਂਸ, ਲਵ ਟਰਾਇੰਗਲ, ਸਾਰਾ ਕੁਝ ਤੁਹਾਨੂੰ ਇਸ ਫਿਲਮ ਦੇ ਵਿੱਚੋਂ ਦੇਖਣ ਨੂੰ ਮਿਲੇਗਾ। ਇਹ ਫਿਲਮ ਵੀ ਥੋੜ੍ਹਾ ਸਮਾਂ ਪਹਿਲਾਂ ਹੀ ਸਿਨੇਮਾ ਘਰਾਂ ਦੇ ਵਿੱਚ ਆਈ ਸੀ, ਹਾਲਾਂਕਿ ਹੋ ਗਿਆ ਇਸ ਨੂੰ 2-3 ਸਾਲ, ਲੇਕਿਨ ਇਹ ਫਿਲਮ ਜਿਹੜੀ ਹੈ ਤੁਸੀਂ ਇਸ ਨੂੰ OTT platform ਤੇ ਦੇਖ ਸਕਦੇ ਹੋ, ਕਿਉਂਕਿ ਹਰ ਦਿਨ ਕਿਸੇ ਨਾ ਕਿਸੇ ਕਲਾਕਾਰ ਦੀ ਫਿਲਮ ਜਿਹੜੀ ਕਿਸੇ ਨਾ ਕਿਸੇ OTT platform ਤੇ ਤੁਸੀਂ ਜ਼ਰੂਰ ਦੇਖਦੇ ਹੋ। ਸੋ ਉਹਨਾਂ ਦੇ ਵਿੱਚੋਂ ਇੱਕ Laiye Je Yaarian film ਜਿਹੜੀ ਹੈ OTT platform ਤੇ ਆ ਚੁੱਕੀ ਹੈ। ਸੋ ਇਸ ਨੂੰ ਤੁਸੀਂ ਫ੍ਰੀ ਆਫ ਕਾਸਟ ਦੇਖ ਸਕਦੇ ਹੋ।